ਹੈਲੋ ਬੱਚੋ, ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ। ਬੱਚਿਓ, ਇਹ ਕੁਲਫ਼ੀ ਕਹਾਣੀ ਸੁਜਾਨ ਸਿੰਘ ਦੀ ਲਿਖੀ ਹੋਈ ਹੈ। ਇਸ ਕਹਾਣੀ ਵਿੱਚ ਕਹਾਣੀਕਾਰ ਦੱਸਦਾ ਹੈ ਕਿ ਕਿਵੇਂ ਇੱਕ ਬੰਦੇ ਨੂੰ ਆਰਥਿਕ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਕਿਵੇਂ ਉਹ ਆਪਣੇ ਬੱਚੇ ਦੇ ਚਾਅ ਪੂਰੇ ਕਰਨ ਵਿੱਚ ਅਸਮਰੱਥ ਹੁੰਦਾ ਹੈ। ਇਹ ਸਾਰੀ ਕਹਾਣੀ ਇੱਕ ਬੰਦੇ ਦੇ ਆਲੇ ਦੁਆਲੇ ਘੁੰਮਦੀ ਹੈ, ਠੀਕ ਹੈ ਜੀ। ਤੇ ਬੱਚਿਓ, ਇਸ ਦਾ ਜੋ ਪੈਟਰਨ ਹੈ, ਇਸ ਦੇ ਵਿੱਚ ਆਏਗਾ ਤੁਹਾਨੂੰ M C Qs, one line question and ਪੱਚੀ ਤੋਂ ਤੀਹ ਸ਼ਬਦਾਂ ਦੇ ਪ੍ਰਸ਼ਨ ਆ ਸਕਦੇ ਨੇ। ਕਿ ਜੇਕਰ ਤੁਸੀਂ ਮੇਰੀ ਵੀਡੀਓ ਨੂੰ ਪੂਰੇ ਧਿਆਨ ਨਾਲ ਦੇਖੋ ਤਾਂ ਤੁਹਾਨੂੰ ਸਾਰਾ ਕੁਝ ਇਸੇ ਵਿੱਚ ਹੀ ਕਲੀਅਰ ਹੋ ਜਾਏਗਾ। ਠੀਕ ਹੈ ਜੀ, ਸ਼ੁਰੂ ਕਰੀਏ ਕੁਲਫ਼ੀ। ਇਹ ਸੁਜਾਨ ਸਿੰਘ ਦੀ ਲਿਖੀ ਗਈ ਹੈ। ਮਹੀਨਾ ਮੁੱਕਣ ਤੇ ਸੀ, ਪਰ ਮੁੱਕਣ ਵਿੱਚ ਨਹੀਂ ਸੀ ਆਉਂਦਾ। ਸੋਚ ਰਿਹਾ ਸਾਂ, ਮਹੀਨੇ ਦੇ ਅੰਤ ਦੇ ਪੰਦਰਾਂ ਦਿਨ ਕਿਵੇਂ ਝੱਟ-ਪੱਟ ਮੁੱਕ ਜਾਂਦੇ ਹਨ ਤੇ ਤਨਖਾਹ ਵੀ ਉਹਨਾਂ ਪੰਦਰਾਂ ਦਿਨਾਂ ਨਾਲ ਹੀ ਕਿਵੇਂ ਉੱਡ-ਪੁੱਡ ਜਾਂਦੀ ਹੈ। ਇਸ ਦੇ ਵਿੱਚ ਕਹਿੰਦਾ ਹੈ ਕਿ ਮਹੀਨਾ ਗਰਮੀ ਦਾ ਮਹੀਨਾ ਹੈ, ਠੀਕ ਹੈ ਜੀ, ਤੇ ਉਹਦੇ ਤਨਖਾਹ ਦੇ ਜਿਹੜੇ ਪੰਦਰਾਂ ਦਿਨ ਸੀਗੇ, ਤਨਖਾਹ ਉਹਨਾਂ 'ਚ ਹੀ ਖਤਮ ਹੋ ਜਾਂਦੀ ਸੀ ਤੇ ਬਾਕੀ ਪੰਦਰਾਂ ਦਿਨਾਂ ਲਈ ਉਸਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਮੈਨੂੰ ਪੱਠੇ ਦੀ ਸੱਫ ਚੁੱਭ ਰਹੀ ਸੀ। ਸੱਫ ਦਾ ਮਤਲਬ ਹੁੰਦਾ ਚਟਾਈ, ਚੁੱਭਣੇ ਦਾ ਮਤਲਬ ਨਿਸ਼ਾਨ। ਉਸਦੀ ਪਿੱਠ ਤੇ ਚਟਾਈ ਦੇ ਨਿਸ਼ਾਨ ਪਏ ਹੋਏ ਸੀ। ਪਾਸਾ ਵੱਟ ਕੇ ਪਿੱਠ ਤੇ ਹੱਥ ਫੇਰਿਆ ਤਾਂ ਸੱਫ ਦੀਆਂ ਪੀੜ੍ਹੀਆਂ ਪਿੰਡੇ ਵਿੱਚ ਖੁੱਭੀਆਂ ਹੋਈਆਂ ਸਨ। ਸੱਫ ਦੀਆਂ ਪੀੜ੍ਹੀਆਂ ਮਤਲਬ ਤੀਲਿਆਂ ਦੇ ਨਿਸ਼ਾਨ। ਕਹਿੰਦਾ ਜਦੋਂ ਮੈਂ ਆਪਣੀ ਪਿੱਠ ਤੇ ਹੱਥ ਮਾਰਿਆ ਤੇ ਮੇਰੀ ਪਿੱਠ ਤੇ ਸੱਫ ਦੀਆਂ ਤੀਲਿਆਂ ਦੇ ਨਿਸ਼ਾਨ ਸਨ। ਮਲਾਈ ਵਾਲੀ ਕੁਲਫ਼ੀ, ਠੰਡੀ ਠਾਰ ਕੁਲਫ਼ੀ, ਕੁਲਫ਼ੀ ਵਾਲੇ ਨੇ ਹੋਕਾ ਦਿੱਤਾ। ਬਾਹਰ ਇੱਕ ਕੁਲਫ਼ੀ ਵਾਲਾ ਆਇਆ ਤੇ ਉਹਨੇ ਆਵਾਜ਼ ਦਿੱਤੀ। ਉਸ ਦੀ ਆਵਾਜ਼ ਕਿੰਨਾ ਚਿਰ ਮੇਰੇ ਕੰਨਾਂ ਵਿੱਚ ਗੂੰਜਦੀ ਰਹੀ। ਚਿੱਟੀ ਦੁੱਧ ਕੁਲਫ਼ੀ ਸਾਕਾਰ ਮੇਰੀਆਂ ਅੱਖਾਂ ਸਾਹਮਣੇ ਨੱਚਣ ਲੱਗੀ। ਸਾਕਾਰ ਮਤਲਬ ਬਿਲਕੁਲ ਪ੍ਰਤੱਖ, ਮੈਂ ਉਹਨਾਂ ਨੂੰ ਜਿਵੇਂ ਦੇਖ ਰਿਹਾ ਹੋਵਾਂ, ਐਵੇਂ ਮੇਰੇ ਅੱਖਾਂ ਦੇ ਸਾਹਮਣੇ ਨੱਚ ਰਹੀ ਸੀ। ਮੇਰੇ ਮੂੰਹ ਵਿੱਚ ਪਾਣੀ ਆ ਗਿਆ, ਪਰ ਮੈਂ ਬੇਵੱਸ ਸਾਂ। ਪੈਸੇ ਦੀ ਤੰਗੀ ਹਵਾਲਾਤ ਦੀ ਤੰਗੀ ਨਾਲੋਂ ਵੀ ਭੈੜੀ। ਹਵਾਲਾਤ ਯਾਨੀ ਕਿ ਜੇਲ੍ਹ। ਕਹਿੰਦੇ ਪੈਸੇ ਦੀ ਤੰਗੀ ਇੰਨੀ ਮਾੜੀ ਹੁੰਦੀ ਕਿ ਜਿਵੇਂ ਕਿਸੇ ਬੰਦੇ ਨੂੰ ਜੇਲ੍ਹ ਹੋ ਗਈ ਹੋਵੇ। ਮੇਰੀ ਦੁਪਹਿਰ ਮਗਰੋਂ ਦੀ ਨੀਂਦ ਹਾਲੇ ਪੂਰੀ ਨਹੀਂ ਸੀ ਹੋਈ ਕਿ ਮੈਨੂੰ ਮੇਰੇ ਛੋਟੇ ਕਾਕੇ ਨੇ ਹਲੂਣ ਕੇ ਜਗਾ ਹੀ ਦਿੱਤਾ। ਮੈਂ ਖਿਝਿਆ ਹੋਇਆ ਸਾਂ, ਪਰ ਕਾਕੇ ਦੀ ਤੋਤਲੀ ਆਵਾਜ਼ ਨੇ ਮੈਨੂੰ ਸ਼ਾਂਤ ਕਰ ਦਿੱਤਾ। "ਦਾਜੀ, ਕਿੰਨੀਆਂ ਆਜਾਂ ਮਾਰੀਆਂ, ਜਾਗਦੇ ਕਿ ਤੁਛੀ?" "ਹਾਂ ਹਾਂ, ਤੂੰ ਕੀ ਕਹਿਣਾ, ਦੱਸ?" ਮੈਨੂੰ ਕੁਝ ਕਾਹਲੇ ਵਿੱਚ ਪੈ ਕੇ ਪੁੱਛਿਆ। "ਤਕਾ, ਇੱਕ ਤਕਾ ਦਿਓ ਦਾਜੀ।" ਤਕੇ ਦਾ ਮਤਲਬ ਦੋ ਪੈਸੇ ਦਾ ਪੁਰਾਣਾ ਸਿੱਕਾ, ਉਹਨੂੰ ਆਪਾਂ ਤਕਾ ਕਹਿੰਦੇ ਸੀ ਪਹਿਲਾਂ। ਪਰ ਤਕਾ ਮੇਰੇ ਕੋਲ ਹੈ ਨਹੀਂ, ਮੇਰੇ ਕੋਲ ਅੱਜ ਕੁਝ ਵੀ ਨਹੀਂ। ਜੂਨ ਦੀ ਛੱਬੀ ਤਰੀਕ ਸੀ। ਘਰ ਦਾ ਖਰਚ ਬਾਜ਼ਾਰ ਦੀ ਉਧਾਰ ਦੀ ਸਾਖ ਤੇ ਮਸੀਂ ਤੁਰ ਰਿਹਾ ਸੀ। ਤਕਾ ਦਿਓ ਵੀ ਨਾ ਦਾਜੀ। ਤੇ ਬੱਚਾ ਕਹਿੰਦਾ ਹੈ ਕਿ ਮੈਨੂੰ ਤਕਾ ਦਿਓ। ਬਾਹਰ ਮੁਰਮੁਰੇ ਵਾਲਾ ਉੱਚੀ ਉੱਚੀ ਆਵਾਜ਼ ਸਾਡੇ ਬੂਹੇ ਅੱਗੇ ਹੋਕੇ ਦੇ ਰਿਹਾ ਸੀ।
ਕੋਈ ਜਵਾਬ ਸੋਚਣ ਵਾਸਤੇ ਮੈਂ ਸਮਾਂ ਕੱਢਣ ਲਈ ਕਿਹਾ, ਕਾਕਾ, ਤੂੰ ਟਕਾ ਕੀ ਕਰਨਾ ਏ? ਮੈਂ ਉਹਨੂੰ ਪੁੱਛਿਆ ਕਿ ਟਕਾ ਕੀ ਕਰਨਾ ਹੈ? ਖਰਚਣਾ। ਉਹ ਕਹਿੰਦਾ, ਮੈਂ ਟਕੇ ਨੂੰ ਖਰਚਣਾ ਏ। ਠੀਕ ਹੈ ਜੀ। ਮੈਨੂੰ ਪਤਾ ਪਹਿਲੀ ਜੰਗ ਤੋਂ ਮਗਰੋਂ ਜਦੋਂ ਬੜੀ ਮਹਿੰਗਾਈ ਹੋ ਗਈ ਸੀ ਤਾਂ ਸਾਨੂੰ ਧੇਲਾ ਖਰਚਣ ਨੂੰ ਮਿਲਦਾ ਸੀ। ਧੇਲਾ ਦਾ ਮਤਲਬ ਅੱਧੇ ਪੈਸਿਆਂ, ਉਸਨੂੰ ਧੇਲਾ ਕਿਹਾ ਜਾਂਦਾ ਸੀ ਪਹਿਲੇ ਸਮੇਂ ਦੇ ਵਿੱਚ। ਤੇ ਧੇਲੇ ਦੀ ਮਸਦੀ ਰਾਮ ਤੋਂ ਮਸੱਦੀ ਰਾਮ ਤੋਂ ਲਿਆਂਦੇ ਹੋਏ ਛੋਲੇ ਮੁੱਕਣ ਵਿੱਚ ਨਹੀਂ ਸੀ ਆਉਂਦੇ। ਉਹ ਅੱਧੇ ਧੇਲੇ ਦੇ ਇੰਨੇ ਛੋਲੇ ਆ ਜਾਂਦੇ ਸੀ ਕਿ ਅਸੀਂ ਜਦੋਂ ਖਾਣ ਬੈਠਦੇ ਸੀ ਤਾਂ ਉਹ ਮੁੱਕਣ ਵਿੱਚ ਨਹੀਂ ਸੀ ਆਉਂਦੇ। ਇਹ ਉਹ ਬੰਦਾ ਕਹਾਣੀ ਦੇ ਵਿੱਚ ਜਿਹੜਾ ਬੰਦਾ ਹੈ, ਉਹ ਆਪਣੇ ਸੋਚਾਂ ਦੇ ਵਿੱਚ ਕਹਿ ਰਿਹਾ ਹੈ। ਹੁਣ ਆਨੇ ਦੇ ਵੀ ਦਿਓ, ਉਹਨਾਂ ਛੋਲੇ ਨਹੀਂ ਮਿਲ ਸਕਦੇ ਤੇ ਆਮਦਨ ਮੇਰੀ। ਤੇ ਉਹ ਕਹਿ ਰਿਹਾ ਕਿ ਮੇਰੇ ਕੋਲ ਹੁਣ ਇੰਨੇ ਪੈਸੇ ਨਹੀਂ ਹੈ ਕਿ ਮੈਂ ਕੋਈ ਚੀਜ਼ ਖਰੀਦ ਸਕਾਂ। ਮੇਰੇ ਪਿਤਾ ਜੀ ਦੀ ਆਮਦਨ ਦੇ ਪਾਸ਼ਕ ਵੀ ਨਹੀਂ ਸੀ। ਉਹ ਆਪਣੇ ਪਿਤਾ ਜੀ ਦੀ ਗੱਲ ਕਰਦਾ ਦੱਸਦਾ ਹੈ ਕਿ ਪਾਸ਼ਕ ਦਾ ਮਤਲਬ ਬਹੁਤ ਥੋੜ੍ਹੀ, ਕਿ ਮੇਰੇ ਪਿਤਾ ਜੀ ਦੀ ਆਮਦਨ ਵੀ ਬਹੁਤ ਥੋੜ੍ਹੀ ਹੁੰਦੀ ਸੀ। ਹਾਲਾਂਕਿ ਮੇਰੀ ਪੜ੍ਹਾਈ ਮੇਰੇ ਪਿਤਾ ਤੋਂ ਕਈ ਗੁਣਾ ਵੱਧ ਸੀ। ਮੈਂ ਦੁਨੀਆ ਦੀ ਆਰਥਿਕ ਦਸ਼ਾ ਤੇ ਇਸ ਦਸ਼ਾ ਬਣਾਉਣ ਤੇ ਕਾਇਮ ਰੱਖਣ ਵਾਲੇ ਧੰਨ ਕੁਬੇਰਾ ਤੇ ਵਿਚਾਰ ਕਰਨ ਲੱਗ ਪਿਆ। ਧੰਨ ਕੁਬੇਰ ਹੁੰਦੇ ਜੀ ਅਮੀਰ ਲੋਕ। ਠੀਕ ਹੈ ਜੀ। ਉਹ ਕਹਿੰਦਾ ਮੈਂ ਅਮੀਰ ਲੋਕਾਂ ਦੇ ਬਾਰੇ ਸੋਚਣ ਲੱਗ ਪਿਆ। ਬਾਹਰੋਂ ਫਿਰ ਮੁਰਮੁਰਾ ਛੋਲੇ ਦਾ ਹੋਕਾ ਗੂੰਜਿਆ ਤੇ ਨਾਲ ਹੀ ਕਾਕੇ ਆਖਿਆ, ਤਕਾ ਦੇ ਵੀ ਦਿਓ ਨਾ ਦਾ ਜੀ, ਤਕਾ ਭੈੜਾ ਹੁੰਦਾ। ਮੈਂ ਹਾਲਾਤ ਤੋਂ ਪੈਦਾ ਹੋਈ ਬਦਹਵਾਸੀ, ਬਦਹਵਾਸੀ ਬੇਚੈਨੀ ਜਿਹੀ ਵਿੱਚ ਕਿਹਾ, ਤੂੰ ਤਕਾ ਵੀ ਕਦੇ ਭੈੜਾ ਹੁੰਦਾ ਏ? ਤਕੇ ਦਾ ਮੁਰਮੁਰਾ ਆਉਂਦਾ। ਉਹ ਕਹਿੰਦਾ, ਨਹੀਂ ਦਾ ਜੀ, ਤਕਾ ਭਰਾ ਭੈੜਾ ਨਹੀਂ ਹੁੰਦਾ, ਠੀਕ ਹੈ, ਯਾਨੀ ਕਿ ਮਾੜਾ ਨਹੀਂ ਹੁੰਦਾ, ਉਹਦਾ ਮੁਰਮੁਰਾ ਆਉਂਦਾ ਹੈ। ਮੁਰਮੁਰਾ ਭੈੜਾ ਹੁੰਦਾ। ਕਹਾਣੀ ਉਹ ਵਿੱਚ ਉਹਦੇ ਕਹਿੰਦਾ ਹੈ, ਕਹਿੰਦਾ ਕਿ ਮੁਰਮੁਰਾ ਤੇ ਫਿਰ ਭੈੜਾ ਹੁੰਦਾ। ਮੈਂ ਆਖਿਆ ਤੇ ਬਾਕੀ ਗੱਲ ਹਾਲੇ ਮੇਰੇ ਮੂੰਹ ਵਿੱਚ ਹੀ ਸੀ ਕਿ ਕਾਕੇ ਨੇ ਕਿਹਾ ਕਿ ਮੁਰਮੁਰਾ ਤੇ ਮਿੱਠਾ ਹੁੰਦਾ ਹੈ। ਇਸ ਦਲੀਲ ਦਾ ਮੇਰੇ ਕੋਲ ਕੋਈ ਉੱਤਰ ਨਹੀਂ ਸੀ। ਮੈਂ ਵੀ ਮਿੱਠੇ ਦਾ ਲੋਭੀ ਹਾਂ, ਪਰ ਫਿਰ ਵੀ ਮੈਂ ਆਪਣੀ ਫੋਕੀ ਹਿੱਕਤ ਹਿਕਮਤ ਜਤਾਉਂਦਿਆਂ ਕਿਹਾ, ਮੁਰਮੁਰੇ ਨਾਲ ਖੰਘ ਛਿੜ ਜਾਂਦੀ ਹੈ ਬੱਚੂ। ਤੇ ਉਹਨੂੰ ਕਹਿੰਦਾ ਹੈ ਬੱਚੇ ਨੂੰ ਵਰਾਉਣ ਵਾਸਤੇ, ਕਹਿੰਦਾ ਨਹੀਂ, ਮੁਰਮੁਰਾ ਚੰਗਾ ਨਹੀਂ ਹੁੰਦਾ, ਮਾੜਾ ਹੁੰਦਾ, ਉਹਦੇ ਨਾਲ ਖੰਘ ਹੋ ਜਾਂਦੀ ਹੈ। ਤੁਸੀਂ ਤਕਾ ਦੇ ਦਿਓ, ਮੈਨੂੰ ਨਹੀਂ ਲੱਗਦੀ ਖੰਘ। ਮੁੰਡਾ ਮੱਛਰਦਾ ਜਾਪਦਾ। ਮੱਛਰ ਦਾ ਮਤਲਬ ਸ਼ਰਾਰਤਾਂ ਕਰਦਾ। ਕਹਿੰਦੇ ਉਹ ਜਿਹੜਾ ਮੁੰਡਾ ਸ਼ਰਾਰਤਾਂ ਕਰ ਰਿਹਾ ਸੀ। ਤਕਾ ਮੇਰੇ ਕੋਲ ਹੈ ਨਹੀਂ। ਮੈਂ ਕਾਕੇ ਨੂੰ ਟਾਲਣ ਤੇ ਉਸਨੂੰ ਪਤਾ ਨਹੀਂ ਕਿਉਂ ਇਹ ਕਹਿ ਦਿੱਤਾ, ਖਬਰੇ ਵੱਡਾ ਲੋਭ ਦੇ ਕੇ ਡੁਲਾਉਣ ਲਈ, ਭੁਲਾਉਣ ਲਈ। ਠੀਕ ਹੈ ਜੀ। ਉਹ ਕਹਿੰਦਾ ਮੈਂ ਉਹਨੂੰ ਹੋਰ ਵੱਡਾ ਲਾਲਚ ਦੇ ਕੇ ਉਸਨੂੰ ਸੋਚਿਆ ਕਿ ਇਹਨੂੰ ਹੋਰ ਵੱਡਾ ਲਾਲਚ ਦੇ ਦੇਣਾ ਤੇ ਉਹ ਗੱਲ ਨੂੰ ਭੁੱਲ ਜਾਏਗਾ। ਮੁਰਮੁਰਾ ਗੰਦਾ ਹੁੰਦਾ, ਅਸੀਂ ਸ਼ਾਮੋਂ ਕੁਲਫੀ ਖਾਵਾਂਗੇ। ਉਹ ਕਹਿੰਦਾ ਅਸੀਂ ਬਾਜ਼ਾਰ ਤੋਂ ਸ਼ਾਮੀ ਕੁਲਫੀ ਖਾਵਾਂਗੇ। ਮੁਰਮੁਰੇ ਛੋਲੇ ਵਾਲਾ ਹੁਣ ਟਲ ਚੁੱਕਿਆ ਸੀ। ਕਾਕਾ ਜੀ ਮੇਰੀ ਆਸ ਤੋਂ ਉਲਟ ਸ਼ਾਮੀ ਕੁਲਫੀ ਖਾਣ ਲਈ ਮੰਨ ਗਿਆ। ਮੈਂ ਸਮਝਿਆ ਬਲਾ ਟਲੀ। ਮੈਂ ਸੋਚਿਆ ਕਿਤੇ ਕੋਈ ਛਾਬੜੀ ਵਾਲਾ ਨਾ ਆ ਜਾਵੇ, ਸੋ ਮੈਂ ਕੱਪੜੇ ਪਾ ਕੇ ਕੜਕਦੀ ਧੁੱਪ ਵਿੱਚ ਬਾਹਰ ਨਿਕਲ ਗਿਆ ਤੇ ਸੜਕਾਂ ਉੱਤੇ ਸਮਾਂ ਕਤਲ ਕਰਦਾ ਰਿਹਾ।
ਯਾਨੀ ਕਿ ਉਹ ਕਾਕੇ ਦੀ ਗੱਲ ਤੋਂ ਟਲਦਾ ਹੋਇਆ ਬਾਹਰ ਚਲਾ ਗਿਆ ਤਪਦੀ ਧੁੱਪ ਦੇ ਵਿੱਚ ਤੇ ਆਪਣਾ ਸਮਾਂ ਬਰਬਾਦ ਕਰਦਾ ਰਿਹਾ। ਕੀਮਤੀ ਸਮਾਂ ਮੈਂ ਇੱਕ ਟਕੇ ਦੀ ਮੰਗ ਤੋਂ ਬਚਣ ਲਈ ਨਾਸ ਕਰਦਾ ਰਿਹਾ। ਮੈਂ ਆਪਣੇ ਮਾਲਕ ਨੂੰ ਕਿਉਂ ਨਹੀਂ ਕਹਿੰਦਾ ਕਿ ਮੇਰਾ ਮੇਰਾ ਇੰਨੇ ਵਿੱਚ ਗੁਜ਼ਾਰਾ ਨਹੀਂ ਹੁੰਦਾ? ਪਰ ਉਹ ਪਰ ਸੁਣੇਗਾ ਕੌਣ? ਇਕੱਲੇ ਦੀ ਆਵਾਜ਼ ਭਾਵੇਂ ਕਿੱਡੀ ਵੀ ਉੱਚੀ ਹੋਵੇ, ਸੁਣੀ ਨਹੀਂ ਜਾਂਦੀ। ਉਹ ਉਹ ਆਪਣੀ ਆਰਥਿਕ ਜ਼ਰੂਰਤ ਨੂੰ ਪੂਰਾ ਕਰਨ ਦੇ ਲਈ ਆਪਣੇ ਮਾਲਕ ਕੋਲੋਂ ਪੈਸਾ ਵੀ ਨਹੀਂ ਮੰਗ ਸਕਦਾ, ਕਿ ਉਹਦੇ 'ਚ ਇੰਨੀ ਹਿੰਮਤ ਹੀ ਨਹੀਂ ਸੀ ਕਹਿਣ ਦੀ ਕਿ ਉਹ ਇਹ ਦੱਸ ਸਕੇ, ਆਪਣੇ ਮਾਲਕ ਨੂੰ ਕਹਿ ਸਕੇ ਕਿ ਉਹਨਾਂ ਦੀ ਘਰ ਦੀ ਹਾਲਤ ਠੀਕ ਨਹੀਂ ਹੈ ਅਤੇ ਉਹਨੂੰ ਪੈਸੇ ਦੇ ਦੇਵੇ। ਲੋੜਵੰਦ ਇਕੱਠੇ ਹੋ ਨਹੀਂ ਸਕਦੇ, ਜੇ ਹੋ ਜਾਣ ਤਾਂ ਰਹਿਣ ਨਹੀਂ ਦਿੱਤੇ ਜਾਂਦੇ ਜੋ ਇਕੱਠੀ ਮੰਗ ਨਾ ਕਰਨ। ਮੰਗ ਕੀਤਿਆਂ ਕਈ ਵਾਰ ਨੌਕਰੀਓਂ ਜਵਾਬ ਮਿਲ ਜਾਂਦਾ। ਮੈਂ ਡਰ ਗਿਆ। ਬੇਰੁਜ਼ਗਾਰੀ ਦੇ ਭਿਆਨਕ ਭਵਿੱਖ ਨੇ ਮੈਨੂੰ ਕੰਬਾ ਦਿੱਤਾ। ਕਾਇਰਾਂ ਵਾਂਗ ਕਾਇਰਾਂ ਵਾਂਗ ਮੈਂ ਸਦਾ ਤੋਂ ਚੁੱਪ ਰਿਹਾ ਸਾਂ। ਹੁਣ ਵੀ ਮੈਂ ਚੁੱਪ ਰਹਿਣ ਦਾ ਫੈਸਲਾ ਕੀਤਾ। ਸ਼ਾਮੀਂ ਇਹ ਸਮਝ ਕੇ ਕਿ ਕਾਕਾ ਛੇਤੀ ਸੌਂ ਜਾਂਦਾ, ਮੈਂ ਦੱਬੇ ਪੈਰੀਂ ਘਰੋਂ ਬਾਹਰ ਪਹੁੰਚਿਆ। ਆਵਾਜ਼ ਨਾ ਮਾਰੀ, ਕੇਵਲ ਕੁੰਡਾ ਹੀ ਖੜਕਾਇਆ। ਉੱਤੋਂ ਹੀ ਆਵਾਜ਼ ਆਈ, "ਦਾ ਜੀ ਆਇਆ ਜੇ।" ਤੇ ਥੋੜ੍ਹੇ ਚਿਰ ਮਗਰੋਂ ਕਾਕੇ ਨੇ ਆਣ ਕੇ ਬੂਹਾ ਖੋਲ੍ਹਿਆ। "ਦਾ ਜੀ, ਕੁਲਫ਼ੀ ਖਾਣ ਜਾਣਾ ਜੇ?" ਉਸਨੇ ਆਸ ਭਰਪੂਰ ਲਹਿਜੇ ਵਿੱਚ ਪੁੱਛਿਆ। "ਉੱਤੇ ਚੱਲ ਉੱਤੇ," ਮੈਂ ਕਿਹਾ। ਉਹ ਕਾਕਾ ਫਿਰ ਉਹ ਕੁਲਫ਼ੀ ਨੂੰ ਭੁੱਲ ਨਾ ਸਕਿਆ ਤੇ ਉਹਨੂੰ ਫਿਰ ਕਹਿੰਦਾ, ਮੈਂ ਤਾਂ ਦਾਜੀ ਕੁਲਫ਼ੀ ਖਾਣੀ ਆ। ਕਾਕਾ ਨਿੰਮੋ ਝੂਣਾ, ਨਿੰਮੋ ਝੂਣਾ ਹੁੰਦਾ ਹੈ ਯਾਨੀ ਕਿ ਉਦਾਸ। ਉਹ ਨਿੰਮੋ ਝੂਣਾ ਹੋ ਕੇ ਅੱਗੇ ਲੱਗ ਤੁਰਿਆ। ਮੰਜੇ ਉੱਤੇ ਬੈਠ ਕੇ ਕਾਕੇ ਨੂੰ ਗੋਦ ਵਿੱਚ ਲੈ ਕੇ ਪਿਆਰ ਨਾਲ ਕਿਹਾ, ਹੁਣ ਰਾਤ ਪੈ ਗਈ ਹੈ, ਕੁਲਫ਼ੀ ਕੱਲ੍ਹ ਖਾਵਾਂਗੇ। ਮਾਮੂਲ ਤੋਂ ਉਲਟ ਕਾਕਾ ਚੁੱਪ ਕਰ ਰਿਹਾ, ਯਾਨੀ ਕਿ ਰੋਜ਼ ਵਾਂਗ, ਮਾਮੂਲ ਯਾਨੀ ਕਿ ਰੋਜ਼ ਵਾਂਗ ਕਾਕਾ ਚੁੱਪ ਕਰ ਜਾਂਦਾ। ਕਿੰਨਾ ਚਿਰ ਅਸਮਾਨ ਵੱਲ ਤੱਕ ਕੇ ਕੁਝ ਸੋਚਦਾ ਰਿਹਾ ਤੇ ਫਿਰ ਆਖਣ ਲੱਗਾ, ਦਾ ਜੀ, ਤਾਰੇ ਪਈਏ ਹੁੰਦੇ ਨੇ। ਪਈਏ ਦਾ ਮਤਲਬ ਰੁਪਈਏ। ਉਹ ਆਪਣੇ ਦਾਰ ਜੀ ਨੂੰ ਕਹਿੰਦਾ, ਦਾ ਜੀ, ਇਹ ਜਿਹੜੇ ਤਾਰੇ ਆ ਇਹ ਤਾਂ ਰੁਪਈਏ ਹੁੰਦੇ ਨੇ। ਵੱਡਾ ਭਾ ਯਾਨੀ ਕਿ ਉਹਦਾ ਵੱਡਾ ਭਰਾ ਭਾ ਆਖਦਾ ਸੀ, ਤਾਰੇ ਪਈਏ ਹੁੰਦੇ ਨੇ। ਦਾ ਜੀ, ਸਾਰੇ ਪਈਏ ਸਾਡੇ ਕੋਠੇ 'ਤੇ ਕਿਉਂ ਨਹੀਂ ਵਰਦੇ? ਕੋਠੇ ਯਾਨੀ ਕਿ ਕੋਠੇ। ਉਹ ਆਪਣੀ ਤੋਤਲੀ ਜਿਹੀ ਆਵਾਜ਼ ਵਿੱਚ ਯਾਨੀ ਕਿ ਮਾਸੂਮੀਅਤ ਵਿੱਚ ਕਹਿ ਰਿਹਾ ਸੀ ਕਿ ਸਾਰੇ ਪੈਸੇ ਸਾਡੇ ਕੋਠੇ 'ਤੇ ਕਿਉਂ ਨਹੀਂ ਵਰ ਵਰ ਜਾਂਦੇ? ਮੈਂ ਇਹ ਆਖ ਕੇ ਤਾਰੇ ਰੁਪਈਏ ਨਹੀਂ ਹੁੰਦੇ ਮਨ ਉਸਦਾ ਸਵਰਗ ਢਾਹ ਛੱਡਿਆ। ਉਹ ਮੰਜੇ ਉੱਤੇ ਲੇਟ ਗਿਆ ਤੇ ਅਸਮਾਨ ਵੱਲ ਦੇਖਦਾ ਆਖਰ ਸੌਂ ਹੀ ਗਿਆ। ਦੂਸਰੇ ਦਿਨ ਮੈਂ ਆਪਣੇ ਸਾਥੀਆਂ ਤੋਂ ਕੁਝ ਮੰਗਣ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਹੀਆ ਨਹੀਂ ਸੀ ਪੈਂਦਾ। ਹੀਆ ਮਤਲਬ ਹਿੰਮਤ, ਯਾਨੀ ਕਿ ਹਿੰਮਤ ਨਹੀਂ ਸੀ ਪੈਂਦੀ ਉਹ ਤੋਂ ਕਿਸੇ ਕੋਲੋਂ ਪੈਸੇ ਮੰਗਣ ਦੀ। ਮੰਗਣਾ ਬਹੁਤ ਔਖਾ ਕੰਮ ਹੈ, ਮੌਤ ਜਿੰਨਾ ਦੁੱਖ ਹੁੰਦਾ ਹੈ ਮੰਗਣ ਵਿੱਚ। ਕਹਿੰਦੇ ਜਦੋਂ ਅਸੀਂ ਕਿਸੇ ਤੋਂ ਉਧਾਰ ਮੰਗਦੇ ਹਾਂ ਤਾਂ ਉਸ ਗਰੀਬ ਬੰਦੇ ਲਈ ਇਹ ਮੌਤ ਦੇ ਬਰਾਬਰ ਹੁੰਦਾ ਹੈ। ਅਖੀਰ ਇੱਕ ਸਾਥੀ ਕੋਲੋਂ ਮੈਨੂੰ ਤਿੰਨ ਰੁਪਏ ਲੈ ਹੀ ਲਏ। ਉਹਨੇ ਹਿੰਮਤ ਜਿਹੀ ਕਰਕੇ ਆਪਣੇ ਇੱਕ ਦੋਸਤ ਕੋਲੋਂ ਤਿੰਨ ਰੁਪਏ ਲੈ ਲਏ।
ਜਦ ਕਾਕਾ ਘਰ ਆਇਆ ਜਦੋਂ ਘਰ ਆਇਆ ਤਾਂ ਕਾਕਾ ਦੁਪਹਿਰ ਦੀ ਨੀਂਦ ਲੈ ਰਿਹਾ ਸੀ। ਰੋਟੀ ਖਵਾਉਂਦਿਆਂ ਸ਼੍ਰੀਮਤੀ ਜੀ ਨੇ ਤਿੰਨ ਰੁਪਏ ਮੁੱਛ ਲਏ, ਯਾਨੀ ਕਿ ਉਹਦੀ ਘਰ ਵਾਲੀ ਨੇ ਉਹ ਤੋਂ ਤਿੰਨ ਰੁਪਏ ਲੈ ਲਏ। ਅੱਧ ਮਣ ਲੱਕੜੀਆਂ, ਸ਼ਾਮ ਦੀ ਸਬਜ਼ੀ, ਲੂਣ, ਤੇਲ ਆਦਿ ਵਿੱਚ ਕਾਕੇ ਦੇ ਜਾਗਣ ਤੋਂ ਪਹਿਲਾਂ ਤਿੰਨ ਰੁਪਏ ਮੁੱਕ ਗਏ ਤੇ ਉਹਦੀ ਘਰਵਾਲੀ ਨੇ ਆਪਣਾ ਜਿੰਨਾ ਵੀ ਘਰ ਦਾ ਸਾਰਾ ਸਮਾਨ ਸੀਗਾ, ਉਹਦੇ ਵਿੱਚੋਂ ਪੈਸੇ ਗਿਣਾ ਦਿੱਤੇ ਕਿ ਨਹੀਂ, ਸਾਨੂੰ ਇਹ ਸਮਾਨ ਚਾਹੀਦਾ ਹੈ, ਠੀਕ ਹੈ ਜੀ। ਪਰ ਉਹ ਕਹਿ ਛੱਡਿਆ, ਉਹਨੂੰ ਬੜਾ ਯਾਦ ਰਹਿਣਾ ਕਿ ਟਕਾ ਦੇ ਛੱਡਾਂਗੀ ਮੁਰਮੁਰੇ ਲਈ। ਉਹ ਕਹਿੰਦੀ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਕਾਕੇ ਨੂੰ ਇੱਕ ਟਕਾ ਦੇ ਦਿਆਂਗੀ ਮੁਰਮੁਰੇ ਦੇ ਲਈ, ਤੇ ਉਹ ਉਹਨੂੰ ਕਿਹੜੇ ਗੱਲ ਕੋਈ ਯਾਦ ਰਹਿੰਦੀ ਹੈ। ਕਾਕੇ ਜਾਗਦਿਆਂ ਹੀ ਕੁਲਫ਼ੀ ਮੰਗੀ, ਚੀਂਗ ਚੰਘਿਆੜਾ ਪੈ ਗਿਆ। ਕੱਲ੍ਹ ਵਾਲਾ ਮੁਰਮੁਰਾ ਤੇ ਟਕਾ ਮਨਜ਼ੂਰ ਨਹੀਂ ਸਨ। ਆਖਰ ਸ਼ਾਮ ਨੂੰ ਕੁਲਫ਼ੀ ਖਵਾਉਣ ਦਾ ਵਾਅਦਾ ਦੇ ਕੇ ਛੁਟਕਾਰਾ ਪਾਇਆ ਤੇ ਕਾਕੇ ਨੇ ਟਕਾ ਮੇਰੇ ਕੋਲੋਂ ਜਮ੍ਹਾਂ ਕਰਵਾ ਦਿੱਤਾ। ਉਹ ਕਹਿੰਦਾ ਫਿਰ ਉਸਨੂੰ ਕਾਕੇ ਦੇ ਨਾਲ ਉਹਨੇ ਕੁਲਫ਼ੀ ਉਹਨੂੰ ਖਵਾਉਣ ਦਾ ਵਾਅਦਾ ਕੀਤਾ, ਠੀਕ ਹੈ, ਤੇ ਉਹ ਉਸਨੇ ਟਕਾ ਆਪਣੇ ਪਾਪਾ ਨੂੰ ਦੇ ਦਿੱਤਾ। ਸ਼ਾਮ ਤੋਂ ਪਹਿਲਾਂ ਹੀ ਮੈਂ ਖੇਡਣ ਦਾ ਬਹਾਨਾ ਕਰਕੇ ਨਿਕਲ ਗਿਆ ਤੇ ਦੀ।